ਇੱਕ ਮਾਂ ਆਪਣਾ ਕੰਮ ਕਰਦੀ ਹੈ, ਧਿਆਨ ਦਿਓ, ਇੱਕ ਮਾਤਾ ਆਪਣਾ ਕੰਮ ਕਰਦੀ ਏ, ਚੌਂਕਾ ਚੁੱਲ੍ਹਾ ਸਾਂਭਦੀ, ਘਰ ਨੂੰ ਸਾਂਭਦੀ, ਛੋਟਾ ਜਿਹਾ ਹੁੰਦਾ ਬੱਚਾ ਉਸ ਮਾਂ ਦਾ, ਨਿੱਕਾ ਜਿਹਾ ਬੱਚਾ ਘਰੋਂ ਖੇਡਦਾ ਖੇਡਦਾ ਚਿੱਕੜ 'ਚ ਚਲਿਆ ਗਿਆ। ਧਿਆਨ ਦਿਓ, ਘਰ 'ਚ ਖੇਡਦਾ ਖੇਡਦਾ ਚਿੱਕੜ 'ਚ ਚਲਿਆ ਗਿਆ। ਜਦੋਂ ਆਏ ਚਿੱਕੜ 'ਚ ਕੱਪੜੇ ਵੀ ਲਿਬੜ ਗਏ, ਹੱਥ ਵੀ ਲਿਬੜ ਗਏ, ਪੈਰ ਵੀ ਲਿਬੜ ਗਏ, ਸਾਰੇ ਕੱਪੜੇ ਚਿੱਕੜ ਨਾਲ ਮੈਲੇ ਹੋ ਗਏ। ਇੱਕਦਮ ਮਾਂ ਦਾ ਧਿਆਨ ਗਿਆ, ਸੁਣਿਓ, ਮਾਂ ਦਾ ਇੱਕਦਮ ਧਿਆਨ ਗਿਆ, ਮੇਰਾ ਪੁੱਤ ਚਿੱਕੜ 'ਚ ਲਿਬੜਿਆ ਹੈ। ਉਹਨੇ ਆਪਣੇ ਕੰਮਕਾਰ ਛੱਡੇ, ਦੌੜੀ ਗਈ, ਭੱਜੀ ਗਈ। ਉਸ ਮਾਂ ਨੇ ਬੱਚੇ ਦੇ ਮੈਲੇ ਕੱਪੜੇ ਨਹੀਂ ਵੇਖੇ, ਉਸ ਮਾਂ ਨੇ ਬੱਚੇ ਦੇ ਮੈਲੇ ਬਸਤਰ ਨਹੀਂ ਵੇਖੇ, ਉਹਦੇ ਹੱਥ ਪੈਰ ਮੈਲੇ ਨਹੀਂ ਵੇਖੇ, ਉਹਦੇ ਕੱਪੜਿਆਂ ਨੂੰ ਲੱਗੀ ਮਿੱਟੀ ਚਿੱਕੜ ਨਹੀਂ ਵੇਖਿਆ। ਮਾਂ ਨੇ ਭੱਜ ਕੇ ਜਾ ਕੇ ਬੱਚੇ ਨੂੰ ਚੁੱਕ ਕੇ ਆਪਣੀ ਛਾਤੀ ਨਾਲ ਲਾ ਲਿਆ। ਉਹ ਮੇਰਾ ਪੁੱਤ ਚਿੱਕੜ 'ਚ ਲਿਬੜ ਗਿਆ ਸੀ, ਹਾਲੇ ਕਿ ਗਾਰਾ ਲੱਗਾ ਹੈ, ਚਿੱਕੜ ਲੱਗਾ ਹੈ ਬੱਚੇ ਦੇ ਸਰੀਰ ਤੇ, ਕੱਪੜਿਆਂ ਤੇ। ਮਾਂ ਨੇ ਉਸ ਚਿੱਕੜ ਦੀ ਪਰਵਾਹ ਨਹੀਂ ਕੀਤੀ, ਚੁੱਕ ਕੇ ਭੱਜ ਕੇ ਜਾ ਕੇ ਆਪਣੇ ਬੱਚੇ ਨੂੰ ਗਲਵੱਕੜੀ 'ਚ ਪਾ ਲਿਆ, ਗਲ ਨਾਲ ਲਾ ਲਿਆ। ਸੁਣਿਓ, ਨਾ ਤਾਂ ਮਾਂ ਨੂੰ ਕੱਪੜਿਆਂ ਦੀ ਪਰਵਾਹ, ਨਾ ਚਿੱਕੜ ਦੀ ਪਰਵਾਹ, ਨਾ ਕਿਸੇ ਚੀਜ਼ ਦੀ। ਗੁਰਮੁਖੋ, ਜਿੱਦਾਂ ਇੱਕ ਮਾਂ ਆਪਣਾ ਕੰਮਕਾਰ ਛੱਡ ਕੇ ਭੱਜ ਕੇ ਜਾ ਕੇ ਚਿੱਕੜ 'ਚ ਲਿਬੜੇ ਬੱਚੇ ਨੂੰ ਚੁੱਕ ਕੇ ਆਪਣੇ ਗਲ ਨਾਲ ਲਾ ਲੈਂਦੀ ਏ ਨਾ, ਜਦੋਂ ਬੰਦਾ ਹੱਥ ਖੜੇ ਕਰਕੇ ਐਂ ਜੋੜ ਕੇ ਮਹਾਰਾਜ ਦੇ ਚਰਨਾਂ 'ਚ ਇੱਕ ਵਾਰੀ ਡਿੱਗ ਜਾਏ ਆ ਕੇ, ਤੇ ਮਹਾਰਾਜ ਪਤਾ ਕੀ ਕਹਿੰਦੇ? ਉਹ ਛੱਡ ਯਾਰ, ਕਿਹੜੇ ਗੁਨਾਹ, ਕਿਹੜੀਆਂ ਗਲਤੀਆਂ, ਛੱਡ ਸਾਰਾ ਕੁਛ, ਇੱਕ ਵਾਰੀ ਇੱਥੇ ਆ ਜਾ। ਜਿਵੇਂ ਮਾਂ ਆਪਣੇ ਲਿਬੜੇ ਬੱਚੇ ਨੂੰ ਚੁੱਕ ਕੇ ਗਲ ਨਾਲ ਲਾ ਲੈਂਦੀ ਏ, ਜਿਹੜਾ ਮਹਾਰਾਜ ਦੇ ਚਰਨਾਂ 'ਚ ਇੱਕ ਵਾਰੀ ਆ ਕੇ ਢਹਿ ਪਿਆ, ਸਤਿਗੁਰ ਵੀ ਆਪਣੇ ਸਿੱਖ ਨੂੰ ਐਂ ਗਲ ਨਾਲ ਲਾ ਲੈਂਦੇ ਨੇ, ਮਹਾਰਾਜ ਵੀ ਐਂ ਗਲ ਨਾਲ ਲਾ ਲੈਂਦੇ ਨੇ। ਤੇਰੀਆਂ ਗਲਤੀਆਂ, ਤੇਰੇ ਕਸੂਰ, ਤੇਰੇ ਗੁਨਾਹ ਇਹ ਨਹੀਂ ਵੇਖਦੇ ਮਹਾਰਾਜ। ਇਸੇ ਕਰਕੇ ਤਾਂ ਕਹੀਦਾ, ਬਖਸ਼ੋ ਗੁਨਾਹ ਮੇਰੇ, ਆਇਆ ਮੈਂ ਸ਼ਰਨ ਤੇਰੀ। ਬਖਸ਼ੋ ਗੁਨਾਹ ਮੇਰੇ, ਆਇਆ ਮੈਂ ਸ਼ਰਨ ਤੇਰੀ।
ਬਖਸ਼ੋ ਗੁਨਾਹ ਮੇਰੇ, ਆਇਆ ਮੈਂ ਸ਼ਰਨ ਤੇਰੀ। ਬਖਸ਼ੋ ਗੁਨਾਹ ਮੇਰੇ, ਆਇਆ ਮੈਂ ਸ਼ਰਨ ਤੇਰੀ।
ਇੱਥੇ ਆ ਕੇ ਮਹਾਰਾਜ ਦੇ ਚਰਨਾਂ 'ਚ ਬਹਿ ਕੇ ਤਾਂ ਇਹੀ ਬੇਨਤੀਆਂ ਕਰਨੀਆਂ ਆਪਾਂ, ਸੱਚੇ ਪਾਤਸ਼ਾਹ ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ,
ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ,
ਔਗਣਾਂ ਦੇ ਭਰਿਆ
ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ।
ਬਖਸ਼ੋ ਜੀ ਸਾਨੂੰ ਬਖਸ਼ੋ, ਬਖਸ਼ੋ ਜੀ ਸਾਨੂੰ ਬਖਸ਼ੋ, ਔਗਣਾਂ ਦੇ ਭਰਿਆ, ਔਗਣਾਂ ਦੇ ਭਰਿਆ ਹੋਇਆਂ ਨੂੰ।
ਬਖਸ਼ੋ ਜੀ ਸਾਨੂੰ ਬਖਸ਼ੋ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ।
ਜਿਹੜਾ ਆ ਕੇ ਇੱਕ ਵਾਰੀ ਮਹਾਰਾਜ ਦੇ ਚਰਨਾਂ 'ਚ ਢਹਿ ਪਿਆ, ਸਾਧ ਸੰਗਤ ਜੀ, ਉਹ ਗੁਰਮੁਖੋ ਚੇਤੇ ਰੱਖਿਓ, ਮਹਾਰਾਜ ਆਪਣੇ ਗਲ ਨਾਲ ਸਾਰੇ ਲਾ ਕੇ ਗੁਨਾਹ ਮਾਫ ਕਰ ਦਿੰਦੇ ਨੇ। ਤੇ ਆਪਾਂ ਭੁੱਲਾਂ ਬਖਸ਼ਾਉਣ ਆਏ ਆ। ਜਿੰਨੀਆਂ ਮਾਵਾਂ, ਜਿੰਨੇ ਵੀਰ, ਜਿੰਨੇ ਬਜ਼ੁਰਗ, ਸਭ ਦੇ ਚਰਨਾਂ 'ਚ ਬੇਨਤੀ, ਹੱਥ ਜੋੜ ਕੇ ਆਏ ਮਹਾਰਾਜ ਦੇ ਚਰਨਾਂ 'ਚ ਬਹਿ ਜਿਆ ਕਰੋ। ਵਾਹਿਗੁਰੂ ਤੇਰੇ ਆ ਤੇ ਬਖਸ਼ ਲੈ ਬਸ ਸਾਨੂੰ।